ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਬੀਜੇਪੀ ਦੇ punjab ਪ੍ਰਧਾਨ Sunil Jakhar ਲਗਾਤਾਰ 2 ਦਿਨ ਤੋਂ ਇੱਥੇ ਡੇਰਾ ਜਮਾਏ ਤੋਂ ਅੱਜ ਵਿਸ਼ੇਸ਼ ਤੌਰ ਤੇ ਜਲੰਧਰ ਵੈਸਟ ਦੇ ਹਲਕੇ 'ਚ ਇੱਕ ਵਿਸ਼ੇਸ਼ ਕਾਰਜਕ੍ਰਮ 'ਚ ਭਾਗ ਲੈਣ ਆ ਰਹੇ, ਤੇ ਗੱਲਬਾਤ ਕਰਾਂਗੇ Sunil Jakhar ਜੀ ਨਾਲ। ਆਖਰ ਜਿਹੜੀ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਹੱਕ ਜਿਹੜੀ ਲਗਾਤਾਰ ਚੋਣ ਪ੍ਰਚਾਰ ਕਰ ਰਹੇ, ਤੇ ਕਿਸ ਤਰ੍ਹਾਂ ਦਾ ਰੁਝਾਨ ਹੈ ਔਰ ਆਮ ਵੈਸਟ ਦੀ ਜਨਤਾ ਵਿੱਚ ਉਹਨਾਂ ਨੂੰ ਕੀ ਕਹਿਣਾ ਔਰ ਕੀ ਉਹਨਾਂ ਦਾ ਆਮ ਜਨਤਾ ਵਾਸਤੇ ਕੀ ਸੰਦੇਸ਼ਾ ਹੋਊਗਾ ਸ਼ੀਤਲ ਅੰਗੁਰਾਲ ਵਾਸਤੇ।
ਇਸ ਗੱਲ ਦੀ ਮਾਫੀ ਚਾਹੂੰਗਾ ਵੀ ਬੜਾ ਇੱਕ ਜਿਸ ਤਰ੍ਹਾਂ ਇਨਫਾਰਮਲ ਤਰੀਕੇ ਨਾਲ ਸਾਰਿਆਂ ਨੂੰ ਮੈਂ ਕਰ ਰਿਹਾ, ਕਿਉਂਕਿ ਪ੍ਰੈਸ ਕਲੱਬ 'ਚ ਜਾ ਕੇ ਹੁਣ ਪ੍ਰੈਸ ਕਾਨਫਰੰਸ ਵੀ ਹੈ, ਉੱਥੇ ਪਹੁੰਚਣ 'ਚ 20 ਮਿੰਟ ਲੱਗ ਜਾਣਗੇ। ਇਸ ਕਰਕੇ ਬੇਸਿਕ ਪਰਪਸ ਤੁਸੀਂ ਸਾਰੇ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਹੋ ਸਭ। ਅੱਜ ਸਵਾਲ ਹੈ ਵੀ ਕਿਉਂ ਜਿਤਾ ਕੇ ਭੇਜੀਏ ਸ਼ੀਤਲ ਅੰਗੁਰਾਲ ਉਹਨਾਂ ਨੂੰ? ਇਸ ਕਰਕੇ ਭੇਜੀਏ ਵੀ ਉਸ ਆਦਮੀ ਨੇ ਆਲਰੇਡੀ ਦੋ ਕੰਮ ਇਹੋ ਜਿਹੇ ਕਰਤੇ ਜੋ ਮੈਂ ਸਮਝਦਾ ਵੀ ਪੂਰੀ ਕਾਂਗਰਸ ਪਾਰਟੀ ਨਹੀਂ ਕਰ ਸਕੀ ਤੇ ਇਹਨਾਂ ਦੇ ਆਪਣੇ 91 ਐਮਐਲਏ ਨਹੀਂ ਕਰ ਸਕੇ। ਪਹਿਲੀ ਗੱਲ ਤਾਂ ਹੈ ਵੀ ਸ਼ੀਤਲ ਅੰਗੁਰਾਲ ਜੀ ਨੇ ਆਪਣਾ ਅਸਤੀਫਾ ਦੇ ਕੇ ਆਹ ਮਜਬੂਰ ਕਰਤਾ ਭਗਵੰਤ ਮਾਨ ਜੀ ਨੂੰ ਵੀ ਉਹ ਆ ਕੇ ਜਲੰਧਰ 'ਚ ਆ ਕੇ ਬੈਠੇ ਆ, ਸਣੇ ਪਰਿਵਾਰ ਬੈਠੇ ਆ। ਨਹੀਂ ਤਾਂ ਇਹਨਾਂ ਦਾ ਦਰਸ਼ਨ ਹੀ ਨਹੀਂ ਸੀ ਹੁੰਦੇ ਭਗਵੰਤ ਮਾਨ ਜੀ ਦੇ। ਬਹੁਤ ਸਾਰੇ ਐਮਐਲਏਜ਼ ਹੈਗੇ ਜਿਹੜੇ ਅੱਜ ਤਾਈਂ ਕਿਤੇ ਫਾਰਮਲ 1 to 1 meeting Ajay chief minister ਨਾਲ 2 ਸਾਲਾਂ 'ਚ ਹੋਈ ਨਹੀਂ। ਕਿਸੇ ਮੀਟਿੰਗ 'ਚ ਮਿਲ ਜਾਂਦੇ ਆ, ਪਬਲਿਕ ਮੀਟਿੰਗ 'ਚ, ਹਾਂਜੀ ਹਾਂਜੀ ਟਾਈਮ ਦਿਓ ਜੀ, ਮਿਲਾਂਗੇ ਮਿਲਾਂਗੇ ਕਰਕੇ ਨਿਕਲ ਜਾਂਦੇ ਆ।
ਨਵੇਂ ਨਵੇਂ ਪਰਿਵਾਰ ਨਾਲ ਬੈਠੇ।
ਬਿਲਕੁਲ ਸਰ, ਉਸ ਤੋਂ ਪਰਿਵਾਰ ਤਾਂ ਜਿਹੜਾ ਹੁਣ ਨਵਾਂ ਹੈ, ਪੁਰਾਣਾ ਉਹਨਾਂ ਦਾ। ਦੂਜਾ ਕੰਮ ਮੈਂ ਸਮਝਦਾ ਵੀ ਜਿਹੜਾ ਉਸ ਆਦਮੀ ਦਾ ਨੇਚਰ ਦਿਖਾਉਂਦਾ ਹੈ ਸ਼ੀਤਲ ਅੰਗੁਰਾਲ ਜੀ ਦਾ, ਭਗਵੰਤ ਮਾਨ ਜੀ ਨੂੰ ਇੱਕ ਆਦਤ ਬੜੀ ਪੈ ਗਈ। ਪਿਛਲੇ 2.5 ਸਾਲ 'ਚ ਮੇਰੇ ਖਿਆਲ ਕੋਈ ਵੀ ਸੈਸ਼ਨ ਜਿਹੜਾ ਇਹੋ ਜਿਹਾ ਨਹੀਂ ਗਿਆ ਹੋਣਾ ਵਿਧਾਨ ਸਭਾ ਦਾ ਜਿਹਦੇ ਵਿੱਚ ਉਹਨਾਂ ਨੇ ਖੜੇ ਹੋ ਕੇ ਨਾ ਕਿਹਾ ਹੋਇਆ ਵੀ ਉਹ ਕਾਂਗਰਸ ਵਾਲੇ ਜਿਹੜੇ ਆ 18, ਉਦੋਂ 18 ਸੀ, ਹੁਣ 15 ਹੈ, ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ। ਕਿਸੇ ਆਦਮੀ ਦੀ, ਕਿਸੇ ਲੀਡਰ ਦੀ, ਨਾ ਤਾਂ ਕਾਂਗਰਸ ਦੇ ਪ੍ਰਧਾਨ ਦੀ ਵੜਿੰਗ ਜੀ ਦੀ, ਨਾ ਲੀਡਰ ਆਫ ਆਪੋਜੀਸ਼ਨ ਦੀ, ਚਾਹੇ ਕਿ ਬਾਜਵਾ ਜੀ ਹੈ, ਚਾਹੇ ਉਹ ਸੁਖਜਿੰਦਰ ਰੰਧਾਵਾ ਜੀ ਹੈ ਜਾਂ ਕੋਈ ਜੀ ਹੈ, ਕਿਸੇ ਦੀ ਹਿੰਮਤ ਨਹੀਂ ਸੀ ਵੀ ਭਗਵੰਤ ਮਾਨ ਦੀ ਅੱਖਾਂ ਦੇ ਅੱਖ ਪਾ ਕੇ ਬੈਠ ਕੇ ਗੱਲ ਕਰ ਲਵੇ। ਸਾਰੇ ਆਲਾ ਦੁਆਲਾ ਝਾਕਣ ਲੱਗ ਜਾਂਦੇ ਸੀ ਵੀ ਕਿਤੇ ਅੱਖ ਨਾ ਮਿਲ ਜੇ, ਸਵੇਰੇ ਕਿਤੇ ਨਾ ਕਿਤੇ ਮੰਜੀ ਠੋਕ ਦੂਗਾ। ਹੁਣ ਪਹਿਲੀ ਵਾਰੀ ਐ ਹੋਇਆ, ਉਹ ਕਹਿੰਦੇ ਨੇ ਡਾਇਲੌਗ ਸੀ ਫਿਲਮ ਦਾ, ਆਜ ਆਇਆ ਊਂਠ ਪਹਾੜ ਕੇ ਨੀਚੇ। ਅੱਜ ਕਾਬੂ ਆਏ ਭਗਵੰਤ ਮਾਨ ਜੀ। ਅੱਜ ਸ਼ੀਤਲ ਅੰਗੁਰਾਲ ਕਹਿ ਰਿਹਾ ਮੇਰੇ ਬਰਾਬਰ ਬੈਠ ਕੇ ਮੇਰੀ ਅੱਖ 'ਚ ਪਾ ਕੇ ਗੱਲ ਕਰ ਸਕਦਾ। ਇਹ ਸਿਰਫ ਇੱਕ ਕੋਈ ਡਾਇਲੌਗ ਹੈ, ਚੁਟਕਲਾ ਨਹੀਂ। ਆਹ ਦੇਖੋ, ਲੋਕਾਂ ਦੇ ਇੱਕ ਸੋਚ ਹੈ ਵੀ ਚੋਰ ਦੇ ਪੈਰ ਨਹੀਂ ਹੁੰਦੇ, ਉਹਨਾਂ ਸਾਰੇ ਠੱਗ ਹੈ। ਇਸ ਕਰਕੇ ਕਾਂਗਰਸ ਵਾਲਾ ਕੋਈ ਲੀਡਰ ਅੱਖ 'ਚ ਪਾ ਕੇ ਗੱਲ ਨਹੀਂ ਕਰਦਾ ਵੀ ਸਵੇਰੇ ਪਰਚੇ ਖੋਲੂਗਾ। ਦੂਜੇ ਪਾਸੇ ਸ਼ੀਤਲ ਅੰਗੁਰਾਲ ਆ ਵੀ ਮੇਰੇ ਸਾਹਮਣੇ ਬੈਠ, ਮੈਂ ਦੇਖਦਾ ਤੈਨੂੰ ਪਤਾ ਲੱਗੂਗਾ। ਆਪਣੇ ਆਪ 'ਚ ਇੱਕ ਸਬੂਤ ਹੈ ਸਾਹਿਬ। ਮੇਰੇ ਕੋਲ ਕੋਈ, ਮੈਂ CBI ਨਹੀਂ, ਮੈਂ ਕੋਈ ਪੁਲਿਸ ਇੰਸਪੈਕਟਰ ਨਹੀਂ ਵੀ ਇਨਵੈਸਟੀਗੇਸ਼ਨ ਕਰਕੇ ਕਿਸੇ ਨੂੰ ਕਲੀਨ ਚਿੱਟ ਦੇ ਦਿਆਂ, ਕਿਸੇ ਤੇ ਇਲਜ਼ਾਮ ਲਾ ਦਿਆਂ। ਉਹ ਬੰਦੇ ਦੀ ਨੇਚਰ ਤੁਹਾਡੇ ਸਾਹਮਣੇ ਹੈ, ਇਹਨਾਂ ਗੱਲਾਂ ਨਾਲ ਹੀ ਪਤਾ ਲੱਗਦਾ ਸਾਹਿਬ। ਬਾਕੀ ਸਭ ਨੂੰ ਸਾਰਿਆਂ ਦੇ ਅੰਕਲਨ ਇੱਕ ਵਰਗੇ ਹੁੰਦੇ। ਮੈਂ ਤਾਂ ਇਸ ਬੰਦੇ ਦਾ ਕਰੈਕਟਰ ਦੇਖ ਰਿਹਾ ਵੀ ਜਿਹੜਾ ਅੱਜ ਦੇ ਦਿਨ ਹਿੰਮਤ ਕਰਕੇ 15 MLA ਹੈ ਜਿਹੜੇ ਇੱਕ ਪਾਸੇ ਐਂ ਬੈਠੇ ਘੁੱਗੂ ਬਣ ਕੇ ਬੋਲਦੇ ਹੀ ਨਹੀਂ, ਇੱਕ ਹੈ ਸ਼ੇਰ ਜਿਹੜਾ ਖੜਾ ਹੋ ਕੇ ਕਹਿੰਦਾ ਮੇਰੇ ਨਾਲ ਗੱਲ ਕਰ, ਮੈਂ ਦੇਖਦਾ ਤੈਨੂੰ। ਸੋ ਅੱਜ ਇੱਕ ਮਜ਼ਬੂਤ ਆਪੋਜੀਸ਼ਨ ਦੀ ਲੋੜ ਹੈ punjab ਨੂੰ ਸਾਹਿਬ। ਉੱਥੇ ਤਾਂ ਸਾਰੇ ਜੀ ਹਜ਼ੂਰੀ ਹੈ ਜੋ ਇਹਨਾਂ ਨੇ ਕਹਿਤਾ। ਇਨਫੈਕਟ ਉਹਨਾਂ ਦੇ ਆਪਣੇ MLA ਤਾਂ ਹੈਗੇ ਹੈਗੇ, ਕਾਂਗਰਸ ਵਾਲੇ ਵੀ ਜਦੋਂ ਕਹਿੰਦੇ ਨਾ, ਉਹ ਕਹਿੰਦਾ ਜਮੂਰੇ ਖੜਾ ਹੋ ਜਾ, ਖੜਾ ਹੋ, ਜਮੂਰੇ ਬੈਠ ਜਾ, ਬੈਠ ਜਾ। ਸਰ ਸਾਰਿਆਂ ਨੇ ਦੇਖਿਆ ਸਾਹਿਬ, ਇੱਕ ਵਾਰੀ ਨਹੀਂ, ਹਰੇਕ ਵਿਧਾਨ ਸਭਾ 'ਚ ਹੁੰਦਾ, ਕੋਈ ਨਾ ਕੋਈ ਆਪਣੀ ਜਾ ਕੇ ਗੱਲ ਉੱਥੇ ਰੱਖੂਗਾ ਤਾਂ ਸਹੀ ਸਾਹਿਬ। ਕਿਉਂਕਿ ਇਹ ਉਹ ਲੋਕ ਹੈ, ਕਿਉਂ ਭਗਤ ਸਿੰਘ ਜੀ ਨੇ ਕਿਹਾ ਸੀਗਾ, ਬਹਿਰੋਂ ਕੋ ਸੁਣਾਣੇ ਕੇ ਲਈ ਉੱਚਾ ਬੋਲਣਾ ਪੜਤਾ ਹੈ। ਲੋਕਾਂ ਨੇ ਵੋਟਾਂ ਦੇ ਕੇ ਦੇਖ ਲਈਆਂ, ਕੰਮ ਤਾਂ ਹੁਣ ਮੈਂ ਆਉਣ ਤੋਂ ਪਹਿਲਾਂ ਦੇਖ ਕੇ ਆਇਆ, ਸੀਵਰ ਗੋਡੇ ਗੋਡੇ ਖੜਾ ਉੱਥੇ। ਦਾਨਿਸ਼ਮੰਦਾਂ ਉੱਥੇ ਮੈਂ ਜਾ ਕੇ ਆਇਆ ਲਸੂੜਾ ਮਹੱਲੇ ਦੇ ਅੰਦਰ, ਉੱਥੇ ਜੋ ਹਾਲ ਹੈ ਮੈਂ ਦੇਖ ਕੇ ਆਇਆ ਸਾਹਿਬ। ਤੇ ਉਹ ਤਾਂ ਹੁਣ ਝਾੜਾ ਦੇਣਾ ਪਊਗਾ ਜੀ ਨਾਸਾਂ 'ਚ ਮਿਰਚਾਂ ਵਾਲਾ, ਉਹ ਝਾੜਾ ਹੈ। ਸ਼ੀਤਲ ਅੰਗੁਰਾਲ ਨੂੰ ਵੋਟ ਦੇ ਕੇ ਉੱਥੇ ਜਾ ਕੇ ਕੋਈ ਨਾ ਕੋਈ ਜਗਾਊਗਾ ਸਰਕਾਰ ਨੂੰ। ਤੇ ਉਸ ਤੋਂ ਵੱਡੀ ਗੱਲ ਹੈ ਵੀ ਸ਼ਾਇਦ ਝਾੜਾ ਦੇਣ ਦੀ ਨੌਬਤ ਨਾ ਆਵੇ, ਖੁਦ ਕੇਜਰੀਵਾਲ ਸਾਹਿਬ ਨੂੰ ਅਕਲ ਆ ਜੂਗੀ ਵੀ ਆ ਹੁਣ ਕਾਰਡ ਚੱਲਣਾ ਨਹੀਂ, ਭਗਵੰਤ ਮਾਨ ਜੀ ਵਾਲਾ ਬਦਲਣਾ ਪਊਗਾ, ਤੇ ਉਹ ਬਦਲ ਜਾ, ਅਗਲਾ ਜਿਹੜਾ ਜੋ ਵੀ ਚੀਫ ਮਿਨਿਸਟਰ ਬਣੂਗਾ ਉਹਨੂੰ ਅਕਲ ਹੋਊਗੀ ਵੀ ਲੋਕਾਂ ਦੇ ਕੰਮ ਕਰਨ ਵਾਸਤੇ ਵੋਟਾਂ ਪਈਆਂ। ਇਸ ਕਰਕੇ ਆ ਜਿਹੜੇ ਹੈ ਬਾਕੀ ਊਲ ਫਜ਼ੂਲ ਦੀ ਅੱਜ ਕੋਈ ਕਹਿੰਦੇ, ਮੈਨੂੰ ਕੋਈ ਦੱਸ ਰਹੇ ਸੀਗੇ, ਵਕੀਲ ਸਾਹਿਬ ਹੁਣੇ ਦੱਸ ਰਹੇ ਸੀ, ਕਹਿੰਦਾ ਕੂਲਰ ਵੰਡਦੇ ਫਿਰਦੇ ਆ, ਕਿਸੇ ਨੂੰ ਦਾਬੇ ਮਾਰਦੇ ਫਿਰਦੇ ਆ, ਕਿਸੇ ਨੂੰ ਪੈਸੇ ਦਿੰਦੇ ਫਿਰਦੇ ਆ। ਸਭ ਉਹਦੇ ਨਾਲ ਇਲਾਕਾ ਤਾਂ ਨਹੀਂ ਬਦਲਣਾ ਸਭ। ਕਿਸੇ ਦੇ ਘਰੇ ਕੂਲਰ ਲੱਗ ਜੂਗਾ ਤਾਂ ਹਰੇਕ ਦੇ ਘਰੇ ਸਭ ਸਾਧਨ ਹੋ ਜੂਗਾ। ਮੇਰੀ ਇੰਨੀ ਬੇਨਤੀ ਕਰਨਾ ਹੈ ਸਾਹਿਬ, ਮੈਂ ਪਾਰਟੀ ਕੰਨਿਓ ਤੇ ਪਾਰਟੀ ਕੰਨਿਓ ਇੱਕ ਮੇਰੀ ਆਪਣੀ ਪਰਸਨਲ ਗੁਜ਼ਾਰਿਸ਼ ਵੀ ਹੈ ਸਾਹਿਬ, ਆਹ ਜਿਹੜਾ ਵੋਟ ਹੈ ਨਾ, ਇਕੱਲਾ ਇੱਕ MLA ਨਹੀਂ ਬਣਾ ਰਹੇ ਤੁਸੀਂ, ਆਹ ਨੀਂਹ ਰੱਖ ਰਹੇ ਹੋ ਤੁਸੀਂ, 27 ਵਾਸਤੇ ਨੀਂਹ ਰੱਖਣੀ ਹੈ ਸਾਹਿਬ BJP ਦੀ। ਇਸ ਕਰਕੇ ਵੀ ਬੜਾ ਜ਼ਰੂਰੀ ਹੈ ਇੱਕ ਮੈਸੇਜ ਭੇਜੋ ਵੀ ਆ ਜਿਹੜੇ 18.5 ਜਾਂ 19% ਵੋਟ ਆਏ ਹੈ, it was not a fluke. ਲੋਕ ਇੱਕ ਬਿਹਤਰ ਸਰਕਾਰ ਭਾਲਦੇ ਹੈ। punjab ਦਾ ਜਿਹੜਾ ਜਿਸ ਤਰ੍ਹਾਂ ਉਜਾੜਾ ਹੋ ਰਿਹਾ ਹੈ, ਲੋਕ ਬਾਹਰ ਜਾ ਰਹੇ ਹੈ, ਡਰੱਗ ਵਿਕ ਰਹੀ ਹੈ, ਇੱਥੇ ਕੋਈ ਵੀ ਮਹਿਫੂਜ਼ ਹੈ ਨਹੀਂ, ਇਹਦੇ ਵਾਸਤੇ ਬਹੁਤ ਜ਼ਰੂਰੀ ਹੈ। ਆਹ ਬੇਨਤੀ ਹੈ ਵੀ ਆਪਾਂ punjab ਦਾ ਬਚਾਈਏ ਤਾਂ ਕਿ ਇਹਨਾਂ ਦੇ ਕੋਈ ਨਕੇਲ ਪਾ ਕੇ ਰੱਖੀ ਜਾ ਸਕੇ। ਅੱਜ ਬਦਮਾਸ਼ ਜਿਹੜੇ ਬੇਲਗਾਮ ਹੋਏ ਫਿਰਦੇ ਆ ਸਭ, ਜੇਲ੍ਹਾਂ 'ਚੋਂ ਬੈਠੇ ਸਰਕਾਰ ਚੱਲ ਰਹੀ ਹੈ, ਇਸ ਤਰ੍ਹਾਂ ਨਹੀਂ ਚੱਲਿਆ ਕਰਦਾ। ਇਹ ਬੇਨਤੀ ਹੈ ਸਾਰੇ ਰਲ ਮਿਲ ਕੇ ਆਪਣਾ ਇਲੈਕਸ਼ਨ ਸਮਝ ਕੇ, ਦਿਨ ਤਾਂ ਹੁਣ 6-7 ਹੀ ਰਹਿ ਗਏ ਸਭ, ਅੱਜ 2 ਤਰੀਕ ਤਾਂ ਹੋਈਗੀ, 3 ਹੋ ਗਈ ਸਭ, ਤੇ ਕਰਕੇ ਮਿਹਨਤ ਕਰਕੇ ਮੈਂ ਗੁਜ਼ਾਰਿਸ਼ ਤੁਹਾਡੇ ਸਾਰਿਆਂ ਤੋਂ ਕਰਨ ਆਇਆ ਤੇ ਗੁਸਤਾਖੀ ਵੀ ਕਰਨ ਲੱਗਿਆ, ਮੈਂ ਮਾਫੀ ਚਾਹੂੰਗਾ। Thank you so much, thank you sir, thank you, ਬਹੁਤ ਬਹੁਤ ਸ਼ੁਕਰੀਆ।
ਤਾਂ ਸੋ ਇਹ ਸਨ BJP ਦੇ punjab ਦੇ ਪ੍ਰਧਾਨ Sunil Jakhar, ਵਿਸ਼ੇਸ਼ ਤੌਰ ਤੇ ਜਿਹੜਾ ਅੱਜ ਜਲੰਧਰ ਦੇ ਵਿੱਚ ਜਿਹੜਾ 2 ਦਿਨ ਤੋਂ ਡੇਰਾ ਜਮਾਇਆ ਤੇ ਅੱਜ ਸਮੂਹ ਜਿਹੜੇ ਬੀਜੇਪੀ ਦੇ ਕਾਰਜਕਰਤਾ ਨਾਲ ਲਗਾਤਾਰ ਸਵੇਰ ਤੋਂ ਮੀਟਿੰਗ ਕਰ ਰਹੇ ਤੇ ਖਾਸ ਕਰਕੇ ਜਲੰਧਰ ਵੈਸਟ ਦੇ ਜਿਹੜੇ ਆਵਾਮ ਨੂੰ ਅਪੀਲ ਕਰਦੇ ਕਿ ਆਉਣ ਵਾਲੇ 10 ਤਰੀਕ ਨੂੰ ਉਹ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਭਾਰੀ ਬਹੁਮਤ ਨਾਲ ਵੋਟ ਜਿਤਾ ਕੇ ਇਸ ਇਲਾਕੇ ਦੇ ਵਿੱਚੋਂ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਵਿਜੇ ਬਣਾਉਣ, ਤਾਂ ਕਿ ਜਲੰਧਰ ਹਲਕੇ ਦੇ, ਸਿਰਫ ਵੈਸਟ ਹਲਕੇ ਨਹੀਂ, ਪੂਰਾ ਜਲੰਧਰ ਨੂੰ ਨਸ਼ਾ ਮੁਕਤ ਕੀਤਾ ਜਾਵੇ। ਇਸ ਦੇ ਨਾਲ ਹੀ ਜਿਹੜੇ ਹੋਰ ਜਿਹੜੇ ਸੀਵਰੇਜ ਪਾਣੀ ਦੇ ਪ੍ਰੋਬਲਮ ਇੱਥੇ ਮੇਜਰ ਹੈਗੀਆਂ ਵੈਸਟ ਹਲਕੇ ਦੇ ਵਿੱਚ, ਉਸ ਨੂੰ ਵੀ ਜਲਦ ਤੋਂ ਜਲਦ ਹੱਲ ਕਰਾ ਕੇ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਉਹ ਕਰਾਉਗੇ, ਤਾਂ ਇਸ ਦੇ ਨਾਲ ਹੀ ਭਾਜਪਾ ਜਿਹੜੀ ਕੇਂਦਰ ਸਰਕਾਰ ਨਾਲ ਮਿਲ ਕੇ ਹੋਰ ਵੀ ਜਿਹੜਾ ਫੰਡ ਲੈ ਕੇ ਜਲੰਧਰ ਦੀ ਨੁਹਾਰ ਨੂੰ ਬਦਲਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।